ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਸੀਗੇ ਨਵੇਂ ਟੌਪਿਕ ਤੇ, ਤੇ ਅੱਜ ਵਾਲਾ ਆਪਣਾ ਟੌਪਿਕ ਹੋਊਗਾ ਜਿਹੜਾ 1984 ਦੇ ਵਿੱਚ ਸ੍ਰੀ ਹਰਮੰਦਰ ਸਾਹਿਬ ਤੇ ਅਟੈਕ ਹੋਇਆ ਸੀਗਾ, ਤੇ ਉਸ ਰਿਲੇਟਡ ਅੱਜ ਮੈਂ ਵੀਡੀਓ ਬਣਾਉਣ ਲੱਗਿਆ ਸੀਗਾ ਵੀ ਕਿਵੇਂ ਕਿਵੇਂ ਜਿਹੜਾ ਇਹ ਅਟੈਕ ਆ ਇਹ ਹੋਇਆ ਸੀਗਾ ਤੇ ਕੀ ਕੀ ਇਹਦਾ ਰਿਐਕਸ਼ਨ ਹੋਇਆ ਲੋਕਾਂ 'ਚ। ਤੇ ਆਪਾਂ ਅੱਜ ਵਾਲੀ ਵੀਡੀਓ 'ਚ ਸਾਰੀ ਗੱਲਬਾਤ ਕਰਦੇ ਆਂ। ਜਿਵੇਂ 1984 ਦੇ ਵਿੱਚ 2 ਜੂਨ ਤੋਂ ਲੈ ਕੇ 6 ਜੂਨ ਦੇ ਵਿਚਾਲੇ ਆ ਜਿਹੜਾ ਉਹ ਹਰਮੰਦਰ ਸਾਹਿਬ ਤੇ ਅਟੈਕ ਹੋਇਆ ਸੀਗਾ, ਤੇ ਇਸ ਅਟੈਕ ਦੇ ਵਿੱਚ ਆ ਜਿਹੜੇ ਉਹ ਕਈ ਕਈ ਸਿੰਘ ਆ ਜਿਹੜੇ ਤੇ ਉਹ ਸ਼ਹੀਦੀ ਪ੍ਰਾਪਤ ਕਰ ਗਏ ਸੀਗੇ ਤੇ ਹਰਮੰਦਰ ਸਾਹਿਬ ਦਾ ਵੀ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਸੀਗਾ। ਤੇ ਵੀ ਇਸ ਅਟੈਕ ਲਈ ਕੀ ਕਾਰਨ ਆ ਜਿਹੜੇ ਉਹ ਕੀ ਕਾਰਨ ਜਿਹੜੇ ਜ਼ਿੰਮੇਵਾਰ ਕੀ ਕਿਹੜੇ ਕਾਰਨ ਆ ਜਿਹੜੇ ਇਸ ਅਟੈਕ ਲਈ ਜ਼ਿੰਮੇਵਾਰ ਸੀਗੇ। ਤੇ ਸਾਰਿਆਂ ਨਾਲੋਂ ਪਹਿਲਾਂ ਤਾਂ ਜਦੋਂ 1947 ਦੇ ਵਿੱਚ ਦੇਸ਼ ਦੀ ਵੰਡ ਹੋਈ ਆ, ਇੱਕ ਜਿਵੇਂ ਪਾਕਿਸਤਾਨ ਬਣ ਗਿਆ ਸੀਗਾ ਤੇ ਇੱਕ ਆ ਜਿਵੇਂ ਇੰਡੀਆ ਬਣ ਗਿਆ ਸੀਗਾ। ਤੇ ਉਦੋਂ ਆ ਜਿਹੜਾ ਸਿੱਖਾਂ ਲਈ ਇੱਕ ਅਲੱਗ ਦੇਸ਼ ਵੀ ਕਹਿੰਦੇ ਸੀਗੇ ਵੀ ਤੁਸੀਂ ਇਹ ਸਿੱਖਾਂ ਲਈ ਇੱਕ ਅਲੱਗ ਦੇਸ਼ ਉਹ ਵੀ ਬਣਨ ਲੱਗਿਆ ਸੀਗਾ। ਤੇ ਪਰ ਉਦੋਂ ਜਿਹੜੇ ਨਹਿਰੂ ਹੁਣੀ ਸੀਗੇ ਤੇ ਉਹ ਕਹਿੰਦੇ ਵੀ ਤੁਸੀਂ ਸਾਡੇ ਨਾਲ ਹੀ ਆ ਜਾਓ, ਤੇ ਤਾਂ ਕਰਕੇ ਉਦੋਂ ਸਿੱਖ ਆ ਜਿਹੜੇ ਉਹ ਇੰਡੀਆ ਨਾਲ ਹੀ ਚਲੇ ਗਏ ਸੀਗੇ। ਤੇ ਫਿਰ ਉਹ ਵੰਡ ਤੋਂ ਬਾਅਦ ਚ ਵੀ ਆ ਜਿਵੇਂ ਕਿਤੇ ਨਾ ਕਿਤੇ ਆ ਜਿਹੜੇ ਉਹ ਮੁੱਦੇ ਉੱਠਦੇ ਹੀ ਰਹਿੰਦੇ ਸੀਗੇ ਸਿੱਖਾਂ ਵੱਲੋਂ ਵੀ ਸਾਨੂੰ ਵੱਧ ਅਧਿਕਾਰ ਚਾਹੀਦੇ ਆ, ਤੇ ਐਂ ਕਰਕੇ ਆ ਵੀ ਧਰਨੇ ਲੱਗਦੇ ਹੀ ਰਹਿੰਦੇ ਸੀਗੇ। ਤੇ ਸੈਂਟਰ ਦੇ ਵਿੱਚ ਜਿਹੜੀ ਵੀ ਗੌਰਮੈਂਟ ਹੁੰਦੀ ਸੀਗੀ ਤੇ ਉਹ ਤੋਂ ਉਹਨੂੰ ਵੀ ਬਿਪਤਾ ਹੀ ਪਾਈ ਰੱਖਦੇ ਸੀਗੇ ਜਿਹੜੇ ਪੰਜਾਬ ਦੇ ਸਿੱਖ ਸੀਗੇ ਵੀ ਹੁਣ ਆ ਜਿਹੜਾ ਆਹ ਪੰਜਾਬੀ ਬੋਲੀ ਦਾ ਮੋਰਚਾ ਲੱਗਿਆ ਵਾ ਤੇ ਹੁਣ ਆਹ ਵੀ ਸੂਬੇ ਦਾ ਮੋਰਚਾ ਲੱਗਿਆ ਵਾ। ਤੇ ਐਂ ਕਰਕੇ ਜਿਹੜੇ ਉਦੋਂ ਪੰਜਾਬ ਦੇ ਵਿੱਚ ਲੀਡਰ ਵੀ ਸੀਗੇ ਬਈ ਉਹਨਾਂ ਦੇ ਵੀ ਜਿਹੜੇ ਲੋਕ ਸੀਗੇ ਉਹ ਪੂਰੀ ਮੰਨਦੇ ਸੀਗੇ। ਜਦੋਂ ਵੀ ਉਹ ਕਿਤੇ ਹੋਕਾ ਦਿੰਦੇ ਸੀਗੇ ਵੀ ਅੱਜ ਆਪਾਂ ਆਹ ਮੋਰਚਾ ਲਾਉਣਾ ਵਾ, ਵੀ ਉਦੋਂ ਲੋਕ ਅੱਜ ਉਹ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਜਾਂਦੇ ਸੀਗੇ। ਤਾਂ ਫਿਰ ਸੈਂਟਰ ਦੇ ਵਿੱਚ ਆ ਜਿਹੜੀ ਉਹ ਇੰਦਰਾ ਗਾਂਧੀ ਉਹ ਪ੍ਰਧਾਨ ਮੰਤਰੀ ਬਣ ਗਈ ਸੀਗੀ। ਤੇ ਇੰਦਰਾ ਗਾਂਧੀ ਨੇ ਬਈ ਸੋਚਿਆ ਵੀ ਕਿਉਂ ਨਾ ਵੀ ਜੇ ਆਪਾਂ ਇਹੋ ਜਿਹੀ ਕੋਈ ਚਾਲ ਖੇਡੀਏ ਵੀ ਜਿਹੜੇ ਪੰਜਾਬ ਦੇ ਵਿੱਚ ਸਿੱਖ ਆ ਵੀ ਉਹ ਆਪਸ ਦੇ ਵਿੱਚ ਹੀ ਵੰਡੇ ਜਾਣ, ਵੀ ਇਹਨਾਂ ਦੇ ਵਿੱਚ ਏਕਾ ਨਾ ਰਵੇ, ਤੇ ਜੇ ਆਪਸ ਦੇ ਵਿੱਚ ਇਹ ਵੰਡੇ ਗਏ ਤਾਂ ਆਪੇ ਆ ਜਿਹੜੇ ਉਹ ਇੰਨੇ ਵੱਡੇ ਧਰਨੇ ਨਹੀਂ ਲੱਗਣਗੇ ਤੇ ਸੈਂਟਰ ਗੌਰਮੈਂਟ ਨੂੰ ਏਡੀ ਕੋਈ ਬਿਪਤਾ ਨਹੀਂ ਆਊਗੀ। ਤਾਂ ਉਹਨੇ ਬਈ ਉਹਨੇ ਪੰਜਾਬ ਦੇ ਵਿੱਚ ਇੱਕ ਗੁਰਬਚਨਾ ਬਾਬਾ ਸੀਗਾ ਤੇ ਨਿਰੰਕਾਰੀ, ਤੇ ਉਹ ਜਿਵੇਂ ਦਿੱਲੀ ਤੋਂ ਉਹ ਪੰਜਾਬ ਦੇ ਵਿੱਚ ਭੇਜਤਾ ਜਿਵੇਂ ਨਾਲ ਉਹਦੇ ਜ਼ੈਡ ਸਿਕਿਉਰਿਟੀ ਦੇ ਕੇ, ਤੇ ਉਹ ਥਾਂ ਥਾਂ ਜਿਵੇਂ ਪੰਜਾਬ ਦੇ ਵਿੱਚ ਆਪਦੇ ਆ ਜਿਹੜੇ ਉਹ ਪ੍ਰੋਗਰਾਮ ਕਰਨ ਲੱਗ ਗਿਆ। ਤੇ ਜਿਵੇਂ ਹੁਣ ਪ੍ਰੋਗਰਾਮ ਜਦੋਂ ਕਰਨ ਲੱਗ ਗਿਆ ਤੇ ਆਪੀ ਉਹ ਬਾਕੀ ਉਹਦੇ ਲੈਕਚਰ ਦੇਣ ਦਾ ਤਰੀਕਾ ਵੀ ਬੜਾ ਮਿੱਠਾ ਸੀਗਾ। ਤੇ ਜਦੋਂ ਐਂ ਥਾਂ ਥਾਂ ਪ੍ਰੋਗਰਾਮ ਕਰਨ ਲੱਗ ਗਿਆ ਤੇ ਫਿਰ ਲੋਕ ਆ ਜਿਹੜੇ ਉਹ ਉਹਦੇ ਨਾਲ ਜੁੜਨ ਲੱਗ ਗਏ। ਤੇ ਜਦੋਂ ਜੁੜਨ ਲੱਗ ਗਏ, ਜਿਵੇਂ ਹੁਣ ਊਂ ਵੈਸੇ ਤਾਂ ਸਿੱਖ ਧਰਮ ਦੇ ਵਿੱਚ ਕੋਈ ਜਾਤ ਪਾਤ ਹੈ ਨਹੀਂ, ਪਰ ਫਿਰ ਵੀ ਜਿਵੇਂ ਆਪਣੇ ਪਿੰਡਾਂ ਦੇ ਵਿੱਚ ਹੈਗੀ ਆ, ਜਿਵੇਂ ਕੋਈ ਅਲੱਗ ਗੁਰਦੁਆਰੇ ਬਣਾਈ ਬੈਠਾ ਵਾ ਵੀ ਆਹ ਜਿਵੇਂ ਸਾਡਾ ਗੁਰਦੁਆਰਾ ਵਾ, ਤੇ ਐਂ ਤਿੰਨ ਚਾਰ ਗੁਰਦੁਆਰੇ ਬਣੇ ਹੋਏ ਆ। ਤਾਂ ਜਦੋਂ ਉਹ ਬੰਦੇ ਜਿਹੜੇ ਛੋਟੀ ਜਾਤ ਦੇ ਆ ਵੀ ਉਹ ਕਹਿੰਦੇ ਆ ਵੀ ਸਾਡੇ ਨਾਲ ਵਿਤਕਰਾ ਹੁੰਦਾ ਵਾ ਤੇ ਸਾਨੂੰ ਆ ਵੀ ਪੂਰੇ ਸਾਨੂੰ ਗੁਰਦੁਆਰਿਆਂ ਦੇ ਵਿੱਚ ਜਿਵੇਂ ਕਮੇਟੀ ਦੇ ਵਿੱਚ ਨਹੀਂ ਰੱਖ ਰਹੇ, ਤਾਂ ਉਹ ਫਿਰ ਹੋਰ ਪਾਸੇ ਜਾਂਦੇ ਹੀ ਜਾਂਦੇ ਆ। ਤੇ ਜਿੱਥੇ ਉਹ ਜਾਂਦੇ ਆ ਜਿਵੇਂ ਹੋਰ ਬਾਬਿਆਂ ਕੋਲੇ, ਤੇ ਉੱਥੇ ਉਹਨਾਂ ਨੂੰ ਪੂਰਾ ਮਾਣ ਸਤਿਕਾਰ ਮਿਲਦਾ ਵਾ। ਤੇ ਆਈਂ ਕਰਕੇ ਫਿਰ ਇਹਨਾਂ ਗੁਰਬਚਨੇ ਨਾਲ ਜਿਵੇਂ ਬੰਦੇ ਜੁੜਦੇ ਗਏ, ਤੇ ਜਦੋਂ ਜੁੜਦੇ ਗਏ ਤੇ ਫਿਰ ਜਿਵੇਂ ਹੁਣ ਜਿਹੜੀਆਂ ਪੰਜਾਬ ਦੇ ਵਿੱਚ ਸਰਕਾਰਾਂ ਸੀਗੀਆਂ ਤੇ ਉਹਨਾਂ ਨੇ ਵੀ ਆਪਦਾ ਵੋਟ ਬੈਂਕ, ਕੋਈ ਕੋਈ ਬੰਦਾ ਹੀ ਹੁੰਦਾ ਵਾ ਜਿਹੜਾ ਗਲਤ ਨੂੰ ਗਲਤ ਕਹਿੰਦਾ ਤੇ ਸਹੀ ਨੂੰ ਸਹੀ ਕਹਿੰਦਾ ਵਾ, ਨਹੀਂ ਤਾਂ ਜ਼ਿਆਦਾਤਰ ਸਰਕਾਰਾਂ ਕੀ ਦੇਖਦੀਆਂ, ਵੋਟ ਬੈਂਕ ਦੇਖਦੀਆਂ ਵਾ, ਵੀ ਚਾਹੇ ਬੰਦਾ ਗਲਤੀ ਕਰਦਾ ਹੋਵੇ ਪਰ ਫਿਰ ਵੀ ਇਹ ਉਹਨਾਂ ਨੂੰ ਖੁੱਲ੍ਹ ਦੇਈ ਰੱਖਦੀਆਂ ਵਾ। ਤੇ ਐਂ ਕਰਕੇ ਜਦੋਂ ਗੁਰਬਚਨੇ ਨਾਲ ਵਾਹਵਾ ਬੰਦੇ ਜੁੜ ਗਏ ਤੇ ਫਿਰ ਉਹ ਜਿਵੇਂ ਸਿੱਖ ਧਰਮ ਦੇ ਖਿਲਾਫ ਹੀ ਬੋਲਣ ਲੱਗ ਗਿਆ। ਤੇ ਉਹ ਵੀ ਜਿਵੇਂ ਹੁਣ ਗੁਰੂ ਗ੍ਰੰਥ ਸਾਹਿਬ, ਆਪਦਾ ਜਦੋਂ ਉਹ ਲੈਕਚਰ ਦਿੰਦਾ ਸੀਗਾ, ਜਿਵੇਂ ਸਾਈਡ ਤੇ ਗੁਰੂ ਗ੍ਰੰਥ ਸਾਹਿਬ ਜੀ ਹੁੰਦੇ ਸੀਗੇ, ਕਦੇ ਛਾਲ ਮਾਰ ਕੇ ਉਹ ਉੱਧਰ ਚਲਿਆ ਜਾਂਦਾ ਸੀ, ਕਦੇ ਇੱਧਰ ਆ ਜਾਂਦਾ ਸੀਗਾ। ਤੇ ਬਾਕੀ ਜਿਵੇਂ ਕਹਿੰਦਾ ਹੁੰਦਾ ਸੀਗਾ ਵੀ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਦੇ ਪੰਜ ਪਿਆਰੇ ਸੀਗੇ, ਉਵੇਂ ਆ ਮੇਰੇ ਆ ਜਿਹੜੇ ਉਹ ਸੱਤ, ਜਿਵੇਂ ਗੁਰੂ ਗੋਬਿੰਦ ਸਿੰਘ ਜੀ ਦੀ ਆਪਦੇ ਜਾਣੀ ਰੀਸ ਕਰਦਾ ਹੁੰਦਾ ਸੀਗਾ ਵੀ ਮੇਰੇ ਆ ਜਿਹੜੇ ਉਹ ਸੱਤ ਪਿਆਰੇ ਆ। ਤੇ ਐਂ ਕਰਕੇ ਜਿਵੇਂ ਬਈ ਗਲਤ ਬੋਲਦਾ ਹੁੰਦਾ ਸੀਗਾ। ਤੇ ਐਂ ਫਿਰ ਪੰਜਾਬ ਦੇ ਵਿੱਚ ਆ ਜਿਹੜਾ ਬਾਬਾ ਜਰਨੈਲ ਸਿੰਘ ਜੀ, ਇਹ ਵੀ ਜਿਵੇਂ ਕਹਿ ਸਕਦੇ ਆ ਰੱਬੀ ਰੂਹ ਹੀ ਸੀਗੇ। ਜਿਵੇਂ ਛੋਟੇ ਹੁੰਦੇ ਤੋਂ ਇਹਨਾਂ ਦਾ ਧਿਆਨ ਆ ਜਿਹੜਾ ਉਹ ਗੁਰਬਾਣੀ ਵੱਲ ਹੀ ਸੀਗਾ। ਜਿਵੇਂ ਜਦੋਂ ਇਹ 5 ਸਾਲ ਦੇ ਸੀਗੇ ਤਾਂ ਉਦੋਂ ਇਹ ਛੇ ਜਪਜੀ ਸਾਹਿਬ ਦੇ ਪਾਠ ਕਰਦੇ ਹੁੰਦੇ ਸੀਗੇ। ਤੇ ਜਦੋਂ 5 ਸਾਲ ਦੇ ਸੀਗੇ ਤਾਂ ਉਦੋਂ ਇਹ 11 ਜਪਜੀ ਸਾਹਿਬ ਜੀ ਦੇ ਪਾਠ ਕਰਦੇ ਹੁੰਦੇ ਸੀਗੇ। ਤੇ ਫਿਰ ਜਦੋਂ ਇਹ 11 ਸਾਲਾਂ ਦੇ ਹੋਏ ਤਾਂ ਫਿਰ ਇਹ 22 ਜਪਜੀ ਸਾਹਿਬ ਦੇ ਪਾਠ ਕਰਨ ਲੱਗ ਗਏ। ਤੇ ਐਂ ਜਦੋਂ 21 ਸਾਲਾਂ ਦੇ ਹੋਏ ਤਾਂ ਫਿਰ ਇਹ ਜਿਵੇਂ 101 ਜਿਵੇਂ ਰੋਜ਼ ਜਪਜੀ ਸਾਹਿਬ ਦੇ ਪਾਠ ਕਰਦੇ ਹੁੰਦੇ ਸੀਗੇ। ਤੇ ਫਿਰ ਜਿਵੇਂ ਹੁਣ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਸੀਗੇ ਤੇ ਇਹ ਵੀ ਜਿਵੇਂ ਬੜੇ ਦਲੇਰ ਕਿਸਮ ਦੇ ਸੀਗੇ ਤੇ ਐਂ ਬੇਬਾਕੀ ਨਾਲ ਬੋਲਦੇ ਹੁੰਦੇ ਸੀਗੇ। ਤੇ ਬਾਕੀ ਜਦੋਂ ਇਹਨਾਂ ਤੋਂ ਫਿਰ ਕਿੱਥੇ ਸਹਿ ਹੋਣਾ ਸੀਗਾ ਵੀ ਇੱਕ ਪਾਸੇ ਆ ਜਿਵੇਂ ਆਪਾਂ ਜਿਹੜਾ ਗੁਰੂ, ਜਿਵੇਂ ਸਿੱਖ ਧਰਮ ਦੀ ਬੇਅਦਬੀ ਕਰ ਰਿਹਾ ਵਾ ਗੁਰਬਚਨ ਆ, ਤੇ ਇਹਨਾਂ ਨੇ ਬਰਾਬਰ ਉਹ ਨਾਲ ਟੱਕਰ ਲੈਣ ਲੱਗ ਗਏ। ਤੇ ਫਿਰ ਆਈਂ ਉਹਨੇ ਜਿਵੇਂ ਸਮਾਗਮ ਆ ਜਿਵੇਂ ਵਿਸਾਖੀ ਵਾਲੇ ਦਿਨ 1978 ਨੂੰ ਅੰਮ੍ਰਿਤਸਰ ਦੇ ਵਿੱਚ ਰੱਖ ਲਿਆ। ਤੇ ਆਈਂ ਭਿੰਡਰਾਂ ਵਾਲੇ ਕਹਿੰਦੇ ਵੀ ਹੁਣ ਅਸੀਂ ਆ ਜਿਹੜਾ ਇਹ ਸਮਾਗਮ ਤੁਹਾਡਾ ਹੋਣ ਨਹੀਂ ਦੇਣਾ, ਵੀ ਹੁਣ ਤੁਸੀਂ ਕਰਕੇ ਦਿਖਾਓ। ਤੇ ਪਰ ਉਹ ਫੇਰ ਵੀ ਪਿੱਛੇ ਨਹੀਂ ਹਟਿਆ, ਜਿਵੇਂ ਉਹਨੂੰ ਕਹਿ ਸਕਦੇ ਆ ਸਰਕਾਰ ਵੱਲੋਂ ਹੀ ਖੁੱਲ੍ਹ ਸੀਗੀ ਤੇ ਮੇਨ ਤਾਂ ਸੈਂਟਰ ਗੌਰਮੈਂਟ ਵੱਲੋਂ ਤੇ ਖੁੱਲ੍ਹ ਸੀਗੀ ਤੇ ਬਾਕੀ ਪੰਜਾਬ ਦੀ ਜਿਹੜੀ ਗੌਰਮੈਂਟ ਸੀਗੀ ਤੇ ਉਹਦੇ ਵੱਲੋਂ ਵੀ ਖੁੱਲ੍ਹ ਸੀਗੀ, ਕਿਉਂਕਿ ਉਹਨਾਂ ਇੱਕ ਸੈਂਟਰ ਗੌਰਮੈਂਟ ਦੀ ਇਹ ਚਾਲ ਸੀਗੀ ਵੀ ਕਿਵੇਂ ਨਾ ਕਿਵੇਂ ਆ ਜਿਹੜੇ ਪੰਜਾਬ ਦੇ ਸਿੱਖ ਆ ਇਹ ਆਪਾਂ ਇਹਨਾਂ 'ਚ ਹੀ ਵੰਡੀ ਪਾਈ ਰੱਖੀਏ। ਤੇ ਜਿਹੜੀ ਪੰਜਾਬ ਦੀ ਗੌਰਮੈਂਟ ਸੀਗੀ ਉਹ ਉਹਨੂੰ ਤਾਂ ਨਹੀਂ ਕੁਛ ਕਹਿੰਦੀ ਸੀਗੀ ਵੀ ਉਹਦੇ ਕੋਲੇ ਵਾਹਵਾ ਵੋਟ ਬੈਂਕ ਸੀਗਾ। ਤੇ ਐਂ ਕਰਕੇ ਜਿਵੇਂ ਵਿਸਾਖੀ ਵਾਲੇ ਦਿਨ ਇਹਨੇ ਸਮਾਗਮ ਰੱਖ ਲਿਆ ਤੇ ਉੱਥੇ ਜਿਵੇਂ ਭਿੰਡਰਾਂ ਵਾਲੇ ਦੇ ਬੰਦੇ ਵੀ, ਬਾਬਾ ਜਰਨੈਲ ਸਿੰਘ ਦੇ ਬੰਦੇ ਵੀ ਚਲੇ ਗਏ, ਤਾਂ ਇਹਨਾਂ ਦੇ ਵਿੱਚ ਕਾਫੀ ਆ ਝੜਪਾਂ ਹੋਈਆਂ ਤੇ ਜਿਹੜੇ 13 ਸਿੰਘ, ਜਿਵੇਂ ਕੁਛ ਕੁ 13 ਸਿੰਘ ਸੀਗੇ, ਉਹ ਉੱਥੇ ਸ਼ਹੀਦੀ ਪ੍ਰਾਪਤ ਕਰ ਜਾਂਦੇ ਆ। ਤੇ ਫੇਰ ਐਂ ਕਰਕੇ ਜਿਵੇਂ 13 ਫੇਰ ਕਿਤੇ ਕਿ ਜਿੱਥੇ ਵੀ ਸਮਾਗਮ ਹੋਣਾ ਤੇ ਉੱਥੇ ਜਿਵੇਂ ਐਂ ਝੜਪਾਂ ਹੋਣੀਆਂ ਤੇ ਐਂ ਕਰਕੇ ਆ ਜਿਵੇਂ ਉਹਨਾਂ ਦੀ ਗਿਣਤੀ ਆ, ਸਿੰਘਾਂ ਦੀ ਗਿਣਤੀ ਜਿਵੇਂ 106 ਹੋ ਗਈ ਸੀਗੀ। ਤੇ ਬਾਬਾ ਜਰਨੈਲ ਸਿੰਘ ਵੀ ਕਹਿੰਦੇ ਵੀ ਹੁਣ ਮੈਂ ਵੀ ਨਹੀਂ ਟਿਕ ਕੇ ਬਹਿੰਦਾ ਹੈਗਾ, ਜਿੱਦਣ ਮੈਂ ਉਹਦੇ 107 ਬੰਦੇ ਨਹੀਂ ਮਾਰਦਾ ਵੀ ਉਨਾ ਚਿਰ ਮੈਂ ਟਿਕ ਕੇ ਨਹੀਂ ਬਹਿੰਦਾ ਹੈਗਾ। ਤੇ ਐਂ ਕਰਕੇ ਫੇਰ ਜਿਵੇਂ ਇਹਨਾਂ ਦਾ ਬਾਕੀ ਜਰਨੈਲ ਸਿੰਘ ਦੀ ਵੀ ਉਦੋਂ ਬਾਬੇ ਜਰਨੈਲ ਸਿੰਘ ਦੀ ਵੀ ਜਿਹੜੀ ਪਾਪੂਲੈਰਿਟੀ ਆ ਉਹ ਪੰਜਾਬ ਦੇ ਵਿੱਚ ਆ ਵੱਧਦੀ ਜਾਂਦੀ ਸੀਗੀ, ਕਿਉਂਕਿ ਇੱਕ ਤਾਂ ਉਹ ਜਿਵੇਂ ਕਹਿ ਸਕਦੇ ਹਾਂ ਬੜੇ ਬੇਬਾਕ ਤਰੀਕੇ ਨਾਲ ਗੱਲਬਾਤ ਕਰਦੇ ਸੀਗੇ ਤੇ ਬਾਕੀ ਉਹ ਲੈਕਚਰ ਵੀ 3-3 ਘੰਟੇ ਊਈਂ ਬੋਲ ਦਿੰਦੇ ਸੀਗੇ ਤੇ ਬਾਕੀ ਉਹਨਾਂ ਦੀ ਯਾਦਦਾਸ਼ਤ ਵੀ ਬਹੁਤ ਤੇਜ਼ ਸੀਗੀ। ਜਿਵੇਂ ਜ਼ਿਆਦਾ ਜਿਵੇਂ ਉਹ ਜਦੋਂ ਵੀ ਲੈਕਚਰ ਦਿੰਦੇ ਸੀਗੇ, ਐਂ ਕੱਲੀ ਕੱਲੀ ਗੱਲ ਐਂ ਨਹੀਂ ਕਹਿੰਦੇ ਸੀਗੇ ਵੀ ਫਲਾਨੀ ਤਰੀਕ, ਫਲਾਨੇ ਦਿਨ ਜਾਂ ਫਲਾਨੀ ਉਦੋਂ ਹੋਇਆ ਸੀਗਾ। ਉਹਨਾਂ ਨੂੰ ਨਾਲ ਪੂਰੀਆਂ ਤਰੀਕਾਂ ਵੀ ਯਾਦ ਹੁੰਦੀਆਂ ਸੀਗੀਆਂ ਤੇ ਬਾਕੀ ਜਿਹੜਾ ਉਹ ਲੈਕਚਰ ਆ ਉਹ ਪੂਰਾ ਗੁਰਮੁਖੀ ਦੇ ਵਿੱਚ ਹੀ ਦਿੰਦੇ ਹੁੰਦੇ ਸੀਗੇ। ਤੇ ਐਂ ਕਰਕੇ ਫਿਰ ਉਹਨਾਂ ਦੀ ਜਿਵੇਂ ਪੰਜਾਬ ਦੇ ਵਿੱਚ ਆ ਲੋਕਪ੍ਰਿਯਤਾ ਵੱਧਦੀ ਗਈ, ਤਾਂ ਫਿਰ ਜਦੋਂ ਵੱਧਦੀ ਗਈ ਤਾਂ ਉਹਨਾਂ ਦੀ ਬਾਕੀ ਫਿਰ ਜਦੋਂ ਲੋਕਪ੍ਰਿਯਤਾ ਵੱਧਦੀ ਗਈ ਤਾਂ ਜਿਹੜੇ ਲੋਕ ਆ ਫੈਸਲੇ ਕਰਾਉਂਦੇ ਹੁੰਦੇ ਸੀਗੇ, ਜਿਵੇਂ ਆਪਦੇ ਪਰਸਨਲ ਫੈਸਲੇ ਹੁੰਦੇ ਸੀਗੇ ਲੋਕਾਂ ਦੇ, ਉਹ ਵੀ ਜਿਵੇਂ ਸਰਕਾਰਾਂ ਤੋਂ ਸਰਕਾਰ ਥਾਣੇ ਜਾਣ ਦੀ ਬਜਾਏ ਉਹ ਭਿੰਡਰਾਂ ਵਾਲੇ ਤੋਂ ਹੀ ਜਿਵੇਂ ਆਪਦੇ ਫੈਸਲੇ ਕਰਾਉਣ ਲੱਗ ਗਏ। ਤੇ ਐਂ ਕਰਕੇ ਜਿਵੇਂ ਫਿਰ ਇਹ ਲੋਕਾਂ ਦੇ ਫੈਸਲੇ ਵੀ ਆਪ ਹੀ ਕਰਾਉਣ ਲੱਗ ਗਏ ਸੀਗੇ ਤੇ ਜਿਵੇਂ ਲੋਕ ਜਿਹੜੇ ਉਹ ਸਰਕਾਰਾਂ ਕੋਲ ਘੱਟ ਜਾਂਦੇ ਸੀਗੇ, ਵੀ ਆਪਦੇ ਫੈਸਲਿਆਂ ਲਈ ਇਹਨਾਂ ਕੋਲ ਹੀ ਆਉਂਦੇ ਸੀਗੇ। ਤੇ ਫਿਰ ਐਂ ਕਰਕੇ ਜਿਵੇਂ ਚੱਲਦਾ ਰਿਹਾ ਕੰਮ। ਤੇ ਐਂ ਉਦੋਂ ਇੱਕ ਜਿਵੇਂ ਉਹ ਜਦੋਂ ਇਹਨਾਂ ਦੀ ਲੀਡਰਾਂ ਦਾ ਕੰਮ ਕੀ ਹੁੰਦਾ ਵਾ ਵੀ ਜਿੱਧਰ ਹੁਣ ਵੋਟ ਬੈਂਕ ਜ਼ਿਆਦੇ ਹੋ ਜਾਂਦਾ ਵਾ, ਫਿਰ ਉੱਧਰ ਨੂੰ ਹੀ ਹੋ ਜਾਂਦੇ ਆ। ਜਿਵੇਂ ਪੰਜਾਬ ਦੇ ਜਿਹੜੇ ਅਕਾਲੀ ਲੀਡਰ ਸੀਗੇ, ਜਦੋਂ ਇਹਨਾਂ ਨਾਲ ਲੋਕਾਂ ਦੀ ਵੋਟ ਬੈਂਕ ਆ ਜ਼ਿਆਦੇ ਜੁੜ ਗਈ ਜਾਂ ਹੋ ਗਏ ਲੋਕ, ਤਾਂ ਨਾਲ ਇਹਨਾਂ ਨਾਲ ਵੀ ਜਿਵੇਂ ਰਹਿੰਦੇ ਸੀਗੇ ਤੇ ਵਿੱਚੋਂ ਵਿੱਚ ਹੀ ਜਿਵੇਂ ਦੂਜੇ ਪਾਸੇ ਵੀ ਚੱਲਦੇ ਸੀਗੇ, ਜਿਵੇਂ ਸੈਂਟਰ ਨਾਲ ਵੀ ਚੱਲਦੇ ਸੀਗੇ, ਜਿਵੇਂ ਸਾਰੇ ਪਾਸੇ ਹੀ ਚੱਲਣ ਲੱਗ ਗਏ ਸੀਗੇ। ਤੇ ਫਿਰ ਪੰਜਾਬ ਦੇ ਵਿੱਚ ਜਿਵੇਂ 1982 ਦੇ ਵਿੱਚ ਆ ਜਿਹੜਾ ਉਹ ਧਰਮ ਯੁੱਧ ਮੋਰਚਾ ਲੱਗ ਗਿਆ ਸੀਗਾ। ਤੇ ਉਹ ਲਾਉਣ ਦਾ ਮੇਨ ਮਕਸਦ ਕੀ ਸੀਗਾ ਵੀ ਬਾਬਾ ਜਰਨੈਲ ਸਿੰਘ ਨੇ ਬਈ ਜਿਹੜੀਆਂ ਉਹ ਸੈਂਟਰ ਸਾਹਮਣੇ 17 ਮੰਗਾਂ ਰੱਖੀਆਂ ਸੀਗੀਆਂ, ਵੀ ਉਹਨਾਂ ਦੇ ਵਿੱਚ ਮੇਨ ਮੰਗਾਂ ਕੀ ਸੀਗੀਆਂ, ਜਿਵੇਂ ਜਿਹੜਾ ਪੰਜਾਬ ਦਾ ਪਾਣੀ ਆ, ਉਹ 'ਤੇ ਜਿਹੜਾ ਅਧਿਕਾਰ ਆ, ਪਹਿਲਾ ਅਧਿਕਾਰ ਉਹ ਪੰਜਾਬ ਦਾ ਹੋਣਾ ਚਾਹੀਦਾ ਵਾ। ਤੇ ਬਾਕੀ ਜਿਵੇਂ ਹੁਣ ਜਿਹੜਾ ਹਰਮੰਦਰ ਸਾਹਿਬ ਦੇ ਉੱਤੇ, ਜਿਵੇਂ ਅੱਜ ਤਾਂ ਹਰਮੰਦਰ ਸਾਹਿਬ ਤੋਂ ਕੀਰਤਨ ਆ ਜਿਹੜਾ ਉਹ ਚੱਲਦਾ ਹੀ ਆ, ਜਿਵੇਂ ਆਪਾਂ ਲਾਈਵ ਦੇਖ ਸਕਦੇ ਹਾਂ, ਉਹ ਟਾਈਮਾਂ ਦੇ ਵਿੱਚ ਇੰਨਾ ਹੁੰਦਾ ਨਹੀਂ ਸੀਗਾ ਵੀ ਹਰਮੰਦਰ ਸਾਹਿਬ ਵੀ ਇੱਕ ਟਰਾਂਸਮੀਟਰ, ਜਿਵੇਂ ਹਿੰਦੂਆਂ ਦੇ ਧਾਮਾਂ ਉੱਤੇ ਟਰਾਂਸਮੀਟਰ ਲੱਗਿਆ, ਐ ਹਰਮੰਦਰ ਸਾਹਿਬ ਤੇ ਵੀ ਟਰਾਂਸਮੀਟਰ ਲੱਗਣਾ ਚਾਹੀਦਾ ਵਾ, ਵੀ ਉੱਥੋਂ ਕੀ ਆ ਲੋਕ ਆ ਜਿਹੜੇ ਉਹ ਗੁਰਬਾਣੀ ਰੇਡੀਓ ਤੇ ਸੁਣ ਸਕਣ। ਤੇ ਬਾਕੀ ਉਹਨਾਂ ਦੀ ਇੱਕ ਮੰਗ ਕੀ ਸੀਗੀ ਬਈ ਜਿਵੇਂ ਜਿਹੜੇ ਪੰਜਾਬ ਦੇ ਨੌਜਵਾਨ ਆ, ਜਿਹੜੇ ਪੜ੍ਹੇ ਲਿਖੇ ਆ, ਬਈ ਉਹਨਾਂ ਦੀ ਵੀ ਜਿੰਨਾ ਚਿਰ ਉਹਨਾਂ ਨੂੰ ਨੌਕਰੀ ਨਹੀਂ ਮਿਲਦੀ, ਉਹਨਾਂ ਦੀ ਸਹਾਇਤਾ ਵਾ ਜਿਹੜੀ ਉਹ ਸੈਂਟਰ ਸਰਕਾਰ ਕਰੇ ਤੇ ਪੈਸਿਆਂ ਦੇ ਰੂਪ ਦੇ ਵਿੱਚ। ਤੇ ਬਾਕੀ ਜਿਹੜੇ ਹੁਣ ਪੰਜਾਬ ਦੇ ਵਿੱਚ ਜਿਵੇਂ ਛੋਟੇ ਛੋਟੇ ਹਿੰਦੂਆਂ ਦੀਆਂ ਦੁਕਾਨਾਂ ਵਾ, ਜਿਵੇਂ ਪਿੰਡਾਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਉਹਨਾਂ ਨੂੰ ਜਿਹੜਾ ਕਰਜ਼ਾ ਵਾ ਉਹ ਬਿਨਾਂ ਵਿਆਜ ਤੋਂ ਮਿਲਣਾ ਚਾਹੀਦਾ ਵਾ। ਤੇ ਬਾਕੀ ਜਿਹੜਾ ਜਿਵੇਂ ਹੁਣ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ, ਵੀ ਉਹਦੇ ਤੇ ਜਿਹੜਾ ਕਾਨੂੰਨ ਆ ਉਹ ਸਖਤ ਕਾਨੂੰਨ ਬਣਨਾ ਚਾਹੀਦਾ ਵਾ, ਵੀ ਗਾਂਹ ਨੂੰ ਆ ਜਿਹੜਾ ਉਹ ਕੋਈ ਵੀ ਬੇਅਦਬੀ ਨਾ ਕਰ ਸਕੇ। ਤੇ ਐਂ ਕਰਕੇ ਜਿਵੇਂ ਕਈ ਕੁੱਲ 17 ਮੰਗਾਂ ਸੀਗੀਆਂ ਤੇ ਧਰਮ ਯੁੱਧ ਮੋਰਚੇ ਦੇ ਵਿੱਚ। ਤੇ ਜਦੋਂ ਹੁਣ ਆਏ ਪੰਜਾਬ ਦੇ ਵਿੱਚ ਭਿੰਡਰਾਂ ਵਾਲੇ ਦੀ ਐਂ ਪਾਪੂਲੈਰਿਟੀ ਆ ਜਿਹੜੀ ਉਹ ਵੱਧਦੀ ਜਾਂਦੀ ਸੀਗੀ, ਤੇ ਫਿਰ ਇੰਨੀਆਂ ਜਿਹੜੀਆਂ ਮੰਗਾਂ ਵੀ ਰੱਖਤੀਆਂ ਸੀਗੀਆਂ ਸਰਕਾਰ, ਸੈਂਟਰ ਸਰਕਾਰ ਦੇ ਮੂਹਰੇ, ਤਾਂ ਫਿਰ ਸਰਕਾਰ ਨੇ ਕਿਵੇਂ ਜਰਨਾ ਸੀਗਾ ਵੀ ਐਂ ਕਰਕੇ ਵੀ ਇਹ ਹੁਣ ਇੰਨੀ ਇਹਨਾਂ ਦੀ ਪਾਪੂਲੈਰਿਟੀ ਹੋਈ ਜਾਂਦੀ ਆ ਪੰਜਾਬ ਦੇ ਵਿੱਚ, ਤੇ ਉਹ ਵੀ ਜਿਹੜਾ ਚੱਲਦਾ ਉਹ ਸਰਕਾਰ ਦੇ ਖਿਲਾਫ ਚੱਲਦਾ ਵਾ। ਤਾਂ ਫਿਰ ਉਹਨਾਂ ਨੇ ਜਿਵੇਂ ਇੱਕ ਪਲਾਨ ਬਣਾਇਆ ਵੀ ਆਪਾਂ ਇਹਨਾਂ ਨੂੰ ਜਿਹੜਾ ਆਪਾਂ ਖਤਮ ਕਰਨ ਦਾ ਪਲਾਨ ਬਣਾਇਆ।
ਤਾਂ ਉਹਦੇ ਵਿੱਚ ਜਿਵੇਂ ਸ਼ਾਮਲ ਸੀਗਾ ਬਈ ਹਰਮੰਦਰ ਸਾਹਿਬ ਤੇ ਅਟੈਕ ਕਰਕੇ ਬਈ ਇਹਨਾਂ ਨੂੰ ਆਪਾਂ ਖਤਮ ਕਰ ਸਕਦੇ ਹਾਂ। ਤਾਂ ਉਹ ਅਟੈਕ ਲਈ ਸਾਰਿਆਂ ਨਾਲੋਂ ਪਹਿਲਾਂ ਜਿਵੇਂ ਜਦੋਂ ਟ੍ਰੇਨਿੰਗ ਹੋਈ, ਤਾਂ ਟ੍ਰੇਨਿੰਗ ਦੇ ਵਿੱਚ ਆ ਜਿਵੇਂ ਪਹਿਲੋਂ ਇੱਕ ਮਾਡਲ ਤਿਆਰ ਕੀਤਾ ਗਿਆ, ਨਕਲੀ ਮਾਡਲ ਜਿਵੇਂ ਹਰਮੰਦਰ ਸਾਹਿਬ ਦਾ, ਤੇ ਉਹ ਪਹਾੜਾਂ ਦੇ ਵਿੱਚ ਜਿਵੇਂ ਫੌਜ ਵੱਲੋਂ ਟ੍ਰੇਨਿੰਗ ਵੀ ਹੋਈ ਵੀ ਕਿਵੇਂ ਕਿਵੇਂ ਆ ਜਿਹੜਾ ਉਹ ਆਪਾਂ ਅਟੈਕ ਕਰਨਾ ਵਾ। ਤੇ ਜਿਵੇਂ ਹੁਣ ਵੀ ਆ ਜਿਵੇਂ ਫੌਜ ਦਾ ਕੋਈ ਵੀ ਆਪਰੇਸ਼ਨ ਆ, ਉਹ ਸੀਕਰਟ ਹੀ ਹੁੰਦਾ ਵਾ, ਐਂ ਕੋਈ ਜਾਣਕਾਰੀ ਆ ਬਾਹਰ ਆਉਂਦੀ ਨਹੀਂ ਹੈਗੀ। ਆਈਂ ਉਦੋਂ ਆ ਵੀ ਪਲੈਨਿੰਗ ਸਾਰੀ ਹੋਈ ਤੇ ਟ੍ਰੇਨਿੰਗ ਹੋਈ। ਤੇ ਫੇਰ ਜਿਵੇਂ ਅਟੈਕ ਕਰਨ ਲਈ ਜਿਵੇਂ ਹਰਮੰਦਰ ਸਾਹਿਬ ਤੇ ਜਿਵੇਂ 6 ਲੱਖ ਗਿਣਤੀ ਦੇ ਵਿੱਚ ਆ ਜਿਹੜੀ ਉਹ ਫੌਜ ਭੇਜੀ ਗਈ, ਤਾਂ ਉਹਦੇ ਤੋਂ ਜਿਹੜੀ ਉਹ ਫੌਜ ਭੇਜੀ ਗਈ, ਉਹਦੇ ਚੋਂ 1,35,000 ਜਿਹੜੀ ਫੌਜ ਸੀਗੀ ਉਹ ਹਰਮੰਦਰ ਸਾਹਿਬ ਤੇ ਅਟੈਕ ਕਰਨ ਲਈ ਲਾਈ ਗਈ, ਤੇ ਜਿਹੜੀ 2 ਲੱਖ ਦੀ ਗਿਣਤੀ ਦੇ ਵਿੱਚ ਫੌਜ ਸੀਗੀ ਉਹ ਜਿਵੇਂ 25 ਕਿਲੋਮੀਟਰ ਦੇ ਘੇਰੇ 'ਚ ਅੰਮ੍ਰਿਤਸਰ ਦੇ ਉੱਥੇ ਲਾਈ ਗਈ, ਵੀ ਐਂ ਕਰਕੇ ਕੋਈ ਬਾਹਰੋਂ ਵੀ ਨਾ ਆ ਸਕੇ। ਤੇ ਜਦੋਂ ਐਂ ਫੌਜ ਆ ਗਈ ਤਾਂ ਜਿਹੜਾ ਉਹਦੀ ਕਮਾਨ ਜਿਹੜੀ ਕਮਾਂਡਿੰਗ ਕਰ ਰਿਹਾ ਸੀਗਾ ਸਾਰੇ ਆਪਰੇਸ਼ਨ ਦੀ ਫੌਜ ਵੱਲੋਂ, ਉਹ ਜਨਰਲ ਵੈਦਿਆ ਸੀਗਾ ਤੇ ਦੂਜੇ ਨੰਬਰ ਤੇ ਸੀਗਾ ਕੁਲਦੀਪ ਬਰਾੜ। ਤੇ ਕੁਲਦੀਪ ਬਰਾੜ ਨੇ ਜਿਵੇਂ ਇਹ ਸਾਰਾ ਕੁਛ ਆਪਦੀ ਕਿਤਾਬ ਦੇ ਵਿੱਚ ਵੀ ਲਿਖਿਆ ਹੋਇਆ ਵਾ ਵੀ ਕਿਵੇਂ ਕਿਵੇਂ ਆ ਜਿਹੜਾ ਉਹ ਅਟੈਕ ਕੀਤਾ ਸੀ ਤੇ ਕਿਹੜੇ ਕਿਹੜੇ ਕਾਰਨ ਆ ਇਹ ਇਸ ਲਈ ਜ਼ਿੰਮੇਵਾਰ ਬਣੇ। ਤਾਂ ਜਦੋਂ ਇੰਨੀ ਗਿਣਤੀ ਦੇ ਵਿੱਚ ਫੌਜ ਆ ਗਈ ਤਾਂ ਇਹਨਾਂ ਨੇ ਸੋਚਿਆ ਵੀ ਇਹ ਤਾਂ ਐਡਾ ਕੋਈ ਵੱਡਾ ਇੰਨਾ ਔਖਾ ਕੰਮ ਹੈ ਨਹੀਂ ਵੀ ਫੌਜ ਆ ਜਿਹੜੀ ਇੰਨੀ ਗਿਣਤੀ ਦੇ ਵਿੱਚ ਆਈ ਹੋਈ ਆ, ਵੱਧ ਤੋਂ ਵੱਧ ਆ ਜਿਹੜੇ ਸਿੰਘ ਆ ਅੰਦਰ ਹੋਣਗੇ 300-400 ਗਿਣਤੀ ਦੇ ਵਿੱਚ ਹੋਣਗੇ, ਤੇ ਵੱਧ ਤੋਂ ਇੱਕ ਅੱਧੇ ਦਿਨ 'ਚ ਇਹ ਖਤਮ ਹੋ ਜਾਊਗਾ ਕੰਮ, ਤੇ ਬਈ ਫੌਜ ਆ ਜਿਹੜੀ ਇਹ ਇੰਨੀ ਸੱਦੀ ਬੈਠੇ ਆ। ਤੇ ਪਰ ਫੇਰ ਵੀ ਜਦੋਂ ਫੌਜ, ਪਰ ਉਹਨਾਂ ਨੂੰ ਕੀ ਪਤਾ ਸੀਗਾ ਵੀ ਜਿਹੜਾ ਅੰਦਰ ਜਿਹੜੇ ਮੋਰਚੇ ਤਿਆਰ ਕੀਤੇ ਹੋਏ ਆ ਵੀ ਉਹ ਬਾਬਾ ਜਰਨੈਲ ਸਿੰਘ ਦੇ ਨਾਲ ਆ ਉਹ ਸਾਰੀ ਰਹਿਨੁਮਾਈ ਜਿਹੜਾ ਜਨਰਲ ਸੁਬੇਗ ਸਿੰਘ ਸੀਗਾ ਉਹਦੀ ਰਹਿਨੁਮਾਈ ਹੇਠ ਆ ਜਿਹੜੇ ਅੰਦਰ ਮੋਰਚੇ ਤਿਆਰ ਹੋਏ ਹੋਏ ਸੀਗੇ। ਤੇ ਜਨਰਲ ਸੁਬੇਗ ਸਿੰਘ ਕੌਣ ਸੀਗਾ? ਜਨਰਲ ਸੁਬੇਗ ਸਿੰਘ ਜਿਹੜਾ ਕੁਲਦੀਪ ਬਰਾੜ ਨੂੰ ਟ੍ਰੇਨਿੰਗ ਦੇ ਹੈ, ਜਦੋਂ ਇਹਨੇ ਦੇਹਰਾਦੂਨ ਦੇ ਵਿੱਚ ਟ੍ਰੇਨਿੰਗ ਲਈ ਸੀਗੀ ਤਾਂ ਉਹ ਜਨਰਲ ਸੁਬੇਗ ਸਿੰਘ ਤੋਂ ਲਈ ਸੀਗੀ ਕੁਲਦੀਪ ਬਰਾੜ ਨੇ। ਤਾਂ ਉਹਦੀ ਰਹਿਨੁਮਾਈ ਹੇਠ ਹੀ ਸਾਰਾ ਇਹ ਤਿਆਰ ਹੋਇਆ ਹੋਇਆ ਸੀਗਾ ਅੰਦਰ ਮੋਰਚੇ ਮਾਰਚੇ। ਤਾਂ ਪਹਿਲੇ ਦਿਨ ਜਦੋਂ ਫੌਜ ਆਈ ਤਾਂ ਫੌਜ ਨੇ ਜਿਵੇਂ ਪਹਿਲੇ ਦਿਨ ਉਹ ਹਮਲਾ ਨਹੀਂ ਕੀਤਾ। ਪਹਿਲੇ ਦਿਨ ਜਿਵੇਂ ਉਹਨਾਂ ਨੇ ਚੁਣ ਕੇ 12 ਬੰਦੇ ਆ ਜਿਹੜੇ ਉਹ ਅੰਦਰ ਭੇਜੇ ਗੱਲਬਾਤ ਲਈ। ਤਾਂ ਜਦੋਂ 12 ਬੰਦੇ ਅੰਦਰ ਗੱਲਬਾਤ ਦੇ ਲਈ ਭੇਜੇ ਤਾਂ ਉਹਨਾਂ ਨੇ ਉਦੋਂ ਬਾਬਾ ਜਰਨੈਲ ਸਿੰਘ ਨੂੰ ਕਾਫੀ ਵੱਡੀਆਂ ਆਫਰਾਂ ਦਿੱਤੀਆਂ ਵੀ ਤੁਸੀਂ ਜਿਵੇਂ ਆਹ ਆਹ ਕਰ ਲਓ। ਤਾਂ ਸਾਰਿਆਂ ਨਾਲੋਂ ਪਹਿਲੀ ਵੱਡੀ ਆਫਰ ਤਾਂ ਉਹਨਾਂ ਨੇ ਦਿੱਤੀ ਸੀਗੀ ਵੀ ਤੁਸੀਂ ਜਿਵੇਂ ਆਪਦੀ ਝੂਠੀ ਗ੍ਰਿਫਤਾਰੀ ਦੇ ਦਿਓ। ਜਿਵੇਂ ਹੁਣ ਵੀ ਕਈ ਬੰਦੇ ਕਰਦੇ ਆ, ਪਹਿਲੋਂ ਜਿਵੇਂ ਵੱਡੇ ਵੱਡੇ ਬਿਆਨ ਆ ਉਹ ਦਾਗ ਦੇਣਗੇ ਤੇ ਬਾਅਦ 'ਚੋਂ ਜਦੋਂ ਫੌਜ ਜਿਵੇਂ ਜਦੋਂ ਪੁਲਿਸ ਆ ਜਾਂਦੀ ਆ ਤੇ ਉਦੋਂ ਜਾਣ ਕੇ ਝੂਠੇ ਗ੍ਰਿਫਤਾਰ ਹੋ ਜਾਣ। ਵੀ ਉਹਨਾਂ ਦਾ ਕਹਿਣ ਦਾ ਮਤਲਬ ਕੀ ਸੀਗਾ ਵੀ ਐਂ ਤੁਸੀਂ ਆਪਦੇ ਸਿੱਖਾਂ ਦੇ ਵਿੱਚ ਵੀ ਸੱਚੇ ਰਹਿ ਜਾਓਗੇ ਵੀ ਤੁਸੀਂ ਗ੍ਰਿਫਤਾਰੀ ਦਿੱਤੀ। ਤੇ ਦੂਜਾ ਜਿਹੜਾ ਆਫਰ ਆ ਉਹਨਾਂ ਨੂੰ ਦਿੱਤਾ ਸੀਗਾ ਫੌਜ ਨੇ, ਉਹ ਦਿੱਤਾ ਸੀਗਾ ਵੀ ਤੁਸੀਂ ਆ ਹੁਣੀ ਤੁਹਾਨੂੰ ਅਸੀਂ 1 ਅਰਬ ਅਮਰੀਕਨ ਡਾਲਰ ਆ ਜਿਹੜਾ ਉਹ ਪੈਸਾ ਦਿੰਨੇ ਆ, ਵੀ ਚਾਹੇ ਤੁਸੀਂ ਨਾ ਵੀ ਲਓ, ਜਿਹੜੇ ਤੁਹਾਡੇ ਜਿਵੇਂ ਕਹਿ ਸਕਦੇ ਆ ਸ਼ਰਧਾਲੂ ਆ, ਜਿਵੇਂ ਅਲੱਗ-ਅਲੱਗ ਮੁਲਕਾਂ ਦੇ ਵਿੱਚ ਬੈਠੇ ਆ, ਜਿਵੇਂ 6-7 ਦੇ ਤੁਸੀਂ ਸਾਨੂੰ ਨਾਂ ਦੇ ਦਿਓ ਵੀ ਅਸੀਂ ਉਹਨਾਂ ਕੋਲੇ ਜਿਹੜਾ ਇੰਨੇ ਪੈਸੇ ਦੇ ਦਿੰਨੇ ਆ, ਇੰਨੇ ਪੈਸੇ ਆ ਜਿਹੜੇ ਉਹ ਦੇ ਦਿੰਨੇ ਆ। ਤੇ ਤੀਜਾ ਆਫਰ ਆ ਜਿਵੇਂ ਇਹ ਦਿੱਤਾ ਸੀਗਾ ਉਹ ਬੰਦਿਆਂ ਨੇ ਬਈ ਜਿਹੜਾ ਹੁਣ ਤੁਸੀਂ ਜਿਹੜੇ ਵੀ ਮਰਜ਼ੀ ਮੁਲਕ ਦੇ ਵਿੱਚ ਕਹੋ, ਯੂਰਪ ਦੇ ਜਿਹੜੇ ਮਰਜ਼ੀ, ਜਿਵੇਂ ਕਹਿ ਸਕਦੇ ਹਾਂ ਜਰਮਨੀ ਜਾਂ ਹੋਰ ਕੋਈ ਵੀ ਯੂਰਪ ਦੇ ਵਿੱਚ, ਵੀ ਉਹ ਮੁਲਕ ਦੀ ਤੁਹਾਨੂੰ ਅਸੀਂ ਨਾਗਰਿਕਤਾ ਦੇ ਦਿੰਦੇ ਹਾਂ ਤੇ ਉੱਥੇ ਤੁਹਾਨੂੰ ਛੱਡ ਆਵਾਂਗੇ। ਜੇ ਤੁਸੀਂ ਉੱਥੇ ਵੀ ਨਹੀਂ ਜਾਣਾ ਤਾਂ ਤੁਹਾਨੂੰ ਅਸੀਂ ਹੈਲੀਕਾਪਟਰ ਰਾਹੀਂ ਪਾਕਿਸਤਾਨ ਹੀ ਛੱਡ ਦਾਂਗੇ। ਤਾਂ ਇੰਨੀਆਂ ਜਦੋਂ ਇਹਨਾਂ ਨੇ ਆਫਰਾਂ ਦਿੱਤੀਆਂ ਬਈ ਫੇਰ ਵੀ ਜਿਵੇਂ ਬਾਬਾ ਜਰਨੈਲ ਸਿੰਘ ਜੀ ਆ ਉਹ ਡੋਲੇ ਨਹੀਂ ਹੈਗੇ, ਬਈ ਉਹਨਾਂ ਨੇ ਪਤਾ ਨਹੀਂ ਕੀ ਪਾਠ ਪੜ੍ਹਾਇਆ ਜਿਹੜੇ ਅੰਦਰ ਫੌਜ ਨੇ ਬੰਦੇ ਭੇਜੇ ਸੀਗੇ, ਤੇ ਬਈ ਉਹੀ ਉਹ ਬਾਹਰ ਨਹੀਂ ਆਏ ਹੈਗੇ, ਬਈ ਉਹ ਉਹਨਾਂ ਦੇ ਹੀ ਹੋ ਕੇ ਰਹਿ ਗਏ। ਤਾਂ ਫੇਰ ਜਦੋਂ ਬਾਹਰ ਨਹੀਂ ਆਏ ਹੈਗੇ, ਜਿਵੇਂ ਅੱਜ ਤੱਕ ਜਿਹੜੀ ਜਿਵੇਂ ਹੁਣ ਜਦੋਂ ਵੀ ਫੌਜ ਨੇ ਜਿਹੜਾ ਉਹ ਹਮਲਾ ਕੀਤਾ ਵਾ ਕਿਸੇ ਵੀ ਜਿਵੇਂ ਆਪਾਂ ਕਹਿ ਸਕਦੇ ਹਾਂ ਲੜਾਈ 'ਚ ਜਾਂ ਹੋਰ ਵੀ, ਉਹ 'ਚ ਜਿਵੇਂ ਇੱਕ ਪਹਿਲੀ ਜਿਵੇਂ 1962 ਜਿਹੜੀਆਂ ਹੁਣ ਆਪਣੀਆਂ ਪਹਿਲਾਂ ਪਾਕਿਸਤਾਨ ਨਾਲ ਜਾਂ ਚਾਈਨਾ ਨਾਲ ਜੰਗਾਂ ਲੱਗੀਆਂ ਸੀਗੀਆਂ, ਉਹਨਾਂ ਦੇ ਵਿੱਚ ਆ ਜਿਵੇਂ ਫੌਜ ਦੇ ਕਹਿ ਸਕਦੇ ਹਾਂ ਜਿਵੇਂ ਇੱਕ ਜੰਗ ਦੇ ਵਿੱਚ ਵੱਧ ਤੋਂ ਵੱਧ ਆ ਜਿਵੇਂ 1% ਫੌਜੀਆਂ ਨੇ ਨੌਕਰੀ ਛੱਡੀ ਸੀਗੀ ਉਦੋਂ, ਤੇ ਇੱਕ ਦੇ ਵਿੱਚ ਜਿਵੇਂ 1.5% ਆ, ਉਹ 1.5% ਫੌਜੀਆਂ ਨੇ ਨੌਕਰੀ ਛੱਡੀ ਸੀਗੀ। ਪਰ ਜਿਹੜਾ ਜਦੋਂ ਇਹ ਅਟੈਕ ਹੋਣਾ ਸੀਗਾ ਹਰਮੰਦਰ ਸਾਹਿਬ ਤੇ, ਤਾਂ ਉਦੋਂ ਕਹਿ ਸਕਦੇ ਹਾਂ ਫੌਜ ਦੇ ਵਿੱਚ ਵੀ ਇੰਨੀ ਵਿਰੋਧਤਾ ਸੀਗੀ ਵੀ 48% ਫੌਜੀਆਂ ਨੇ ਆਪਦੀ ਨੌਕਰੀ ਆ ਜਿਹੜੀ ਉਹ ਛੱਡਣ ਦੀ ਪੇਸ਼ਕਸ਼ ਕਰਤੀ ਸੀਗੀ। ਤਾਂ ਫਿਰ ਇਹ ਤਾਂ ਬਈ ਇੰਨਾ ਜਦੋਂ ਵਿਰੋਧ ਹੁੰਦਾ ਦੇਖ ਕੇ ਤਾਂ ਫੌਜ ਨੇ ਵੀ ਫਿਰ ਫੌਜੀਆਂ ਦੇ ਵਿੱਚ ਇਹ ਗੱਲ ਪ੍ਰਚਾਰੀ ਵੀ ਐਂ ਵੀ ਪ੍ਰਚਾਰੀ ਵੀ ਜਿਹੜਾ ਆਪਾਂ ਅਟੈਕ ਆ ਹਰਮੰਦਰ ਸਾਹਿਬ ਤੇ ਤਾਂ ਕਰ ਰਹੇ ਆ ਵੀ ਅੰਦਰ ਆ ਜਿਹੜਾ ਉਹ ਭਿੰਡਰਾਂ ਵਾਲਾ ਉਹ ਕਹਿ ਰਿਹਾ ਵੀ ਹਰਮੰਦਰ ਸਾਹਿਬ ਦੇ ਵਿੱਚ ਆ ਨਜਾਇਜ਼ ਅਸਲੇ ਦੀ ਟ੍ਰੇਨਿੰਗ ਦੇ ਰਿਹਾ ਵਾ ਤੇ ਅੰਦਰ ਆ ਜਿਹੜਾ ਉਹ ਅੰਦਰ ਆ ਜਿਵੇਂ ਉਹ ਨਚਾਰ ਕਰਾ ਰਿਹਾ ਵਾ ਬੀਬੀਆਂ ਤੋਂ, ਵੀ ਇਹ ਇਹਨਾਂ ਕੀ ਆ ਵੀ ਬੰਦਿਆਂ ਦੇ ਵਿੱਚ ਵੀ ਇਹ ਮੈਸੇਜ ਜਾਵੇ ਵੀ ਉਹ ਅਟੈਕ ਲਈ ਆ ਜਿਹੜੇ ਉਹ ਰੈਡੀ ਹੋ ਸਕਣ। ਤੇ ਬਾਕੀ ਹਿੰਦੂ ਵੀ ਸੀਗੇ ਤੇ ਹਿੰਦੂ ਫੌਜੀ ਵੀ ਸੀਗੇ, ਉਹ ਵੀ ਆ ਹਮਲਾ ਕਰਕੇ ਰਾਜੀ ਨਹੀਂ ਸੀਗੇ। ਐਂ ਕਰਕੇ ਜਿਵੇਂ ਇਹ ਗੱਲ ਪ੍ਰਚਾਰੀ ਗਈ ਵੀ ਐਂ ਵੱਧ ਤੋਂ ਵੱਧ ਆ ਬੰਦੇ ਜਿਹੜੇ ਉਹ ਅਟੈਕ ਕਰਨ ਲਈ ਰਾਜੀ ਹੋ ਸਕਣ। ਤੇ ਫਿਰ ਐਂ ਜਦੋਂ ਦੂਜੇ ਦਿਨ, ਫਿਰ ਦੂਜੇ ਦਿਨ ਇਹਨਾਂ ਨੇ ਜਿਵੇਂ 2200 ਫੌਜੀ ਆ ਉਹ ਮੂਹਰੇ ਕੀਤਾ ਅਟੈਕ ਲਈ।
ਤੇ 2200 ਫੌਜੀ ਆ ਜਿਹੜੇ ਉਹ ਅਟੈਕ ਕਰਨ ਲਈ ਮੂਹਰੇ ਭੇਜੇ। ਤਾਂ ਜਦੋਂ ਉਹ ਅਟੈਕ ਕਰਨ ਲਈ ਮੂਹਰੇ ਭੇਜੇ ਤਾਂ ਉਹਨਾਂ ਦਾ ਵੀ ਕੋਈ ਵੱਸ ਨਹੀਂ ਚੱਲਦਾ ਸੀਗਾ, ਕਿਉਂਕਿ ਗੋਲੀ ਆ ਜਿਹੜੀ ਅੰਦਰੋਂ ਮੋਰਚਿਆਂ 'ਚੋਂ ਗੋਲੀ ਆ ਉਹ 3 ਫੁੱਟ, 3 ਫੁੱਟ ਧਰਤੀ ਨਾਲੋਂ ਕਿੰਨਾ ਕੁ ਉਚਾਈ ਹੁੰਦੀ ਆ, ਉਨੀ ਉਚਾਈ ਤੇ ਅੰਦਰੋਂ ਗੋਲੀ ਆਉਂਦੀ ਸੀਗੀ। ਤੇ ਉਹ ਵੀ ਬਹੁਤ ਜ਼ਿਆਦੇ ਫੌਜੀ ਆ ਜਿਹੜੇ ਉਹ ਮਰ ਰਹੇ ਸੀਗੇ। ਤਾਂ ਜਦੋਂ ਮਰ ਰਹੇ ਸੀਗੇ ਫੌਜੀ, ਤਾਂ ਇਹ ਵੀ ਜਿਵੇਂ ਹੁਣ ਇਹ ਸਾਰੇ ਪਲੈਨਿੰਗ ਦੇ ਪਿੱਛੇ ਜਨਰਲ ਸੁਬੇਗ ਸਿੰਘ ਦੀ ਪਲੈਨਿੰਗ ਸੀਗੀ ਵੀ ਐਂ ਕਰਕੇ ਜੇ ਹੁਣ ਇੰਨੀ ਨੀਵੀਂ ਗੋਲੀ ਫੇਰ ਹੀ ਆ ਰਹੀ ਸੀਗੀ, ਤੇ ਜੇ ਇੰਨੀ ਨੀਵੀਂ ਗੋਲੀ ਨਾ ਆਉਂਦੀ ਤਾਂ ਆਪੇ ਫੌਜ ਨੇ ਗਾਂਹ ਵੱਧ ਜਾਣਾ ਸੀਗਾ। ਤੇ ਜਦੋਂ ਇਹ ਵੀ ਚਾਰਾ ਨਾ ਚੱਲਦਾ ਦੇਖ ਕੇ ਤੇ ਫੇਰ ਅਖੀਰ ਤੇ ਜਿਵੇਂ ਫੌਜ ਨੇ ਇੱਕ 1100 ਦੀ ਗਿਣਤੀ ਦੇ ਵਿੱਚ ਇੱਕ ਕਮਾਂਡੋ ਹੁੰਦੇ ਆ ਫੌਜ ਕੋਲੇ, ਤੇ ਉਹ ਜਿਵੇਂ ਸਾਰਿਆਂ ਨਾਲੋਂ ਸਿਖਰ ਵਾਲੇ ਕਮਾਂਡੋ ਆ, ਜਿਵੇਂ ਉਹ ਕਮਾਂਡੋ ਇਹੋ ਜਿਹੇ ਕਮਾਂਡੋ ਹੁੰਦੇ ਆ ਵੀ ਉਹ 1 ਮਿੰਟਾਂ ਬਾਅਦ ਆਪਦੀ ਅੱਖ ਆ ਜਿਹੜੀ ਉਹ ਝਪਕਦੇ ਆ, ਤੇ ਅੱਖ 1 ਮਿੰਟਾਂ ਬਾਅਦ ਝਪਕਦੇ ਆ। ਤੇ ਦੂਜੀ ਗੱਲ ਇਹ ਵੀ ਉਹਦੇ ਵਿੱਚ 6 ਫੁੱਟ ਤੋਂ ਘੱਟ ਕੋਈ ਕਮਾਂਡੋ ਹੀ ਨਹੀਂ ਹੁੰਦਾ ਹੈਗਾ, ਤੇ ਉਹਨਾਂ ਦਾ ਨਿਸ਼ਾਨਾ ਜਿਹੜਾ ਇੰਨਾ ਪੱਕਾ ਹੁੰਦਾ ਵਾ ਵੀ ਉਹ ਜਿਵੇਂ ਉੜਦੇ ਪੰਛੀ ਦੇ ਪੈਰਾਂ 'ਚ ਵੀ ਨਿਸ਼ਾਨਾ ਲਾ ਸਕਦੇ, ਇੰਨੇ ਪੱਕੇ ਨਿਸ਼ਾਨੇਬਾਜ਼ ਹੁੰਦੇ ਆ ਉਹ। ਤੇ ਫਿਰ ਅੰਤ ਨੂੰ ਉਹ ਸੱਦੇ ਨੇ ਕਮਾਂਡੋ, ਤੇ ਜਦੋਂ ਉਹ ਕਮਾਂਡੋ ਸੱਦੇ ਤਾਂ ਉਹ ਕਮਾਂਡੋ ਵੀ ਜਿਵੇਂ ਕਹਿ ਸਕਦੇ ਆ ਕੁਛ ਕੁ ਮਿੰਟਾਂ ਦੇ ਵਿੱਚ ਹੀ 35 ਕਮਾਂਡੋ ਆ ਜਿਹੜੇ ਉਹ ਢੇਰ ਹੋ ਗਏ ਸੀਗੇ। ਤਾਂ ਜਦੋਂ ਇੰਨੇ ਕਮਾਂਡੋ ਢੇਰ ਹੋ ਗਏ ਤਾਂ ਰਾਜੀਵ ਗਾਂਧੀ ਨੇ ਵਾਪਸ ਫਿਰ ਜਿਵੇਂ ਹੁਣ ਉਦੋਂ ਸਾਰਾ ਕੁਛ ਫੋਨ ਤੇ ਅਟੈਚ ਹੁੰਦਾ ਹੀ ਆ ਫੌਜ ਦੇ ਆਪਰੇਸ਼ਨ ਨਾਲ, ਤਾਂ ਉਹਨੇ ਕਿਹਾ ਵੀ ਹੁਣੀ ਇਹ ਕਮਾਂਡੋ ਆ ਜਿਹੜੇ ਉਹ ਵਾਪਸ ਬੁਲਾ ਲਓ, ਕਿਉਂਕਿ ਜੇ ਇਹ ਕਮਾਂਡੋ ਮਰ ਗਏ ਤਾਂ ਫਿਰ ਆਪਣੀ ਰੱਖਿਆ ਉਹ ਕੌਣ ਕਰੂਗਾ। ਤਾਂ ਕਰਕੇ ਫਿਰ ਉਹ ਕਮਾਂਡੋ ਵੀ ਵਾਪਸ ਬੁਲਾ ਲਏ। ਤਾਂ ਫਿਰ ਅਖੀਰ ਨੂੰ ਜਦੋਂ ਕੋਈ ਚਾਰਾ ਨਾ ਚੱਲਦਾ ਦੇਖ ਕੇ ਫਿਰ ਅਖੀਰ ਨੂੰ ਜਿਵੇਂ ਇਹਨਾਂ ਫੌਜ ਨੇ ਟੈਂਕ ਵਾੜੇ ਹਰਮੰਦਰ ਸਾਹਿਬ 'ਚ, ਤੇ ਫਿਰ ਹਰਮੰਦਰ ਸਾਹਿਬ 'ਚ ਜਦੋਂ ਟੈਂਕ ਵਾੜੇ ਤਾਂ ਫਿਰ ਟੈਂਕਾਂ ਨਾਲ ਹਮਲੇ ਕੀਤੇ ਤੇ ਹਰਮੰਦਰ ਸਾਹਿਬ ਢਹਿ ਢੇਰੀ ਹੋ ਗਿਆ। ਤੇ ਅੰਤ ਨੂੰ ਆ ਜਿਹੜੇ ਬਾਬਾ ਜਰਨੈਲ ਸਿੰਘ ਉਹ ਵੀ ਸ਼ਹਾਦਤ ਪ੍ਰਾਪਤ ਕਰ ਗਏ। ਵੀ ਜਦੋਂ ਉਹਨਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਉਦੋਂ ਵੀ ਉਹ ਜਿਵੇਂ ਆ ਪਿਸਤੌਲ ਨਾਲ ਜਵਾਬੀ ਹਮਲਾ ਕਰ ਰਹੇ ਸੀਗੇ। ਤਾਂ ਜਦੋਂ ਉਹਨਾਂ ਦੇ ਸਰੀਰ ਸੀਗਾ ਜਿਹੜਾ ਉਹਨਾਂ ਦਾ, ਉਹਨਾਂ ਦੇ ਹੱਥ 'ਚ ਉਦੋਂ ਵੀ ਪਿਸਤੌਲ ਸੀਗਾ, ਵੀ ਇੰਨਾ ਉਹਨਾਂ ਨੂੰ ਪਿਆਰ ਸੀਗਾ ਹਥਿਆਰਾਂ ਨਾਲ। ਤੇ ਇਹ ਸੀਗੀ ਕਹਾਣੀ ਉਹ 1984 ਦੇ ਹਮਲੇ ਦੀ। ਤੇ ਬਾਕੀ ਐਂ ਸੀਗਾ ਵੀ ਕਈ ਕਹਿ ਦਿੰਦੇ ਆ ਹੁਣ ਬਾਬਾ ਜਰਨੈਲ ਸਿੰਘ ਨੇ ਬਈ ਬਾਬਾ ਜਰਨੈਲ ਸਿੰਘ ਹਥਿਆਰਾਂ ਨੂੰ ਬੜ੍ਹਾਵਾ ਦੇ ਰਹੇ ਸੀਗੇ ਵੀ ਹਥਿਆਰ ਆ ਉਹ ਖਤਰਨਾਕ ਆ, ਵੀ ਹਥਿਆਰ ਆ ਕਹਿ ਸਕਦੇ ਆ, ਇਹ ਹਥਿਆਰ ਇੰਨੇ ਖਤਰਨਾਕ ਨਹੀਂ ਹੈਗੇ। ਜੇ ਇਹ ਤਾਂ ਬੰਦੇ ਤੇ ਡਿਪੈਂਡ ਕਰਦਾ ਵਾ ਵੀ ਆਪਾਂ ਕਿਸ ਹਿਸਾਬ ਨਾਲ ਇਹਨਾਂ ਨੂੰ ਵਰਤਣਾ ਵਾ। ਜਿਵੇਂ ਹੁਣ ਫੌਜ ਆ, ਜਿਵੇਂ ਹੁਣ ਕਿਸੇ ਵੀ ਦੇਸ਼ ਦੀ ਫੌਜ ਆ ਤਾਂ ਉਹ ਰੱਖਿਆ ਕਰਦੀ ਆ, ਤਾਂ ਉਹ ਵੀ ਹਥਿਆਰਾਂ ਦੇ ਸਿਰ ਤੇ ਹੀ ਆ। ਜੇ ਉਹ ਹਥਿਆਰ ਨਾ ਹੋਣ ਤਾਂ ਉਹ ਮਿੰਟਾਂ 'ਚ ਹੀ ਦੂਜੇ ਦੇਸ਼ ਆ ਜਿਹੜਾ ਉਹ ਕਬਜ਼ਾ ਕਰ ਲੂਗਾ ਦੇਸ਼ ਤੇ। ਤੇ ਐਂ ਕਰਕੇ ਜਿਵੇਂ ਹੁਣ ਜਿਨ੍ਹਾਂ ਨੇ ਇਹ 'ਤੇ ਹਮਲਾ ਕੀਤਾ ਸੀਗਾ ਇਹ ਹਰਮੰਦਰ ਸਾਹਿਬ ਤੇ, ਤੇ ਉਹ ਵੀ ਨਹੀਂ ਰਹੇ ਹੈਗੇ, ਤੇ ਬਾਕੀ ਜਿਹਦੇ ਹੁਕਮ ਤੇ ਹੋਇਆ ਸੀਗਾ ਉਹ ਵੀ ਨਹੀਂ ਰਹੇ। ਤੇ ਬਾਬਾ ਜਰਨੈਲ ਸਿੰਘ ਦੇ ਅੱਜ ਵੀ ਆ ਜਿਹੜੇ ਉਹ ਫੋਟੋਆਂ ਵਾ, ਜਿਵੇਂ ਫੋਟੋਆਂ ਵਾ ਤੇ ਬਾਕੀ ਸਿੱਖ ਸੰਗਤ ਦੇ ਵਿੱਚ ਅੱਜ ਵੀ ਉਹਨਾਂ ਦਾ ਪੂਰਾ ਉਨਾ ਹੀ ਸਤਿਕਾਰ ਆ। ਤੇ ਇਹ ਸੀਗੀ ਅੱਜ ਦੀ ਵੀਡੀਓ। ਜੇ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਆ ਜਿਹੜਾ ਆਪਣਾ ਸਬਸਕ੍ਰਾਈਬ ਕਰ ਦਿਓ। ਧੰਨਵਾਦ।